ਅਨਿਕਾ, ਮੇਰੇ ਕੱਪੜੇ ਕੱਢ ਦੇ, ਮੈਂ ਪਾਣੇ ਐ, ਵਧੀਆ ਜਿਹੇ ਕੱਪੜੇ ਕੱਢੀ।
ਉਹ ਕੱਪੜੇ ਤਾਂ ਮੈਂ ਕੱਢ ਦੇਣੀ ਆ, ਤੁਸੀਂ ਪਹਿਲਾਂ ਮੈਨੂੰ ਇਹ ਤਾਂ ਦੱਸੋ ਜਾਣਾ ਕਿੱਥੇ ਆ, ਫਿਰ ਮੈਂ ਉਸੇ ਹਿਸਾਬ ਦੇ ਕੱਪੜੇ ਕੱਢੂੰਗੀ।
ਉਹ ਮੈਂ ਨਾ ਅਨਿਕਾ ਆਪਣੇ ਫਰੈਂਡ ਦੇ ਬਰਥਡੇ ਪਾਰਟੀ ਤੇ ਜਾਣਾ ਹੈ।
ਅੱਛਾ, ਪਹਿਲਾਂ ਤੁਸੀਂ ਇਹ ਦੱਸੋ ਕਿ ਮੈਂ ਕੀ ਪਾਵਾਂ ਉੱਥੇ, ਪਾਰਟੀ ਕਿਹੜੇ ਹਿਸਾਬ ਦੀ ਆ, ਵੈਸਟਰਨ ਪਾਵਾਂ ਕਿ ਸੂਟ ਪਾਵਾਂ?
ਉਹ ਤੈਨੂੰ ਕਿਹਨੇ ਲੈ ਕੇ ਜਾਣਾ ਮੈਡਮ, ਆਈ ਵੱਡੀ ਵੈਸਟਰਨ ਦੀ।
ਕਿਉਂ, ਉੱਥੇ ਬੈਚਲਰ ਪਾਰਟੀ ਆ, ਲੇਡੀਜ਼ ਨੇ ਨਹੀਂ ਆਣਾ ਉੱਥੇ?
ਉਹ ਨਹੀਂ ਨਹੀਂ, ਬੈਚਲਰ ਪਾਰਟੀ ਨਹੀਂ ਹੈਗੀ, ਪਰ ਮੈਂ ਤੈਨੂੰ ਨਹੀਂ ਲੈ ਕੇ ਜਾਣਾ ਉੱਥੇ।
ਮੈਨੂੰ ਕਿਉਂ ਨਹੀਂ ਲੈ ਕੇ ਜਾਣਾ?
ਉਹ ਪਹਿਲਾਂ ਨਾ ਤੂੰ ਆਪਣੀ ਗੋਗੜ ਅੰਦਰ ਕਰ ਲੈ, ਮੈਨੂੰ ਤਾਂ ਨਾਲ ਲੈ ਜਾਣ ਲੱਗੇ ਵੀ ਸ਼ਰਮ ਆਉਂਦੀ ਹੈ ਤੈਨੂੰ ਆਪਣੇ ਦੋਸਤਾਂ ਦੀ ਪਾਰਟੀ ਤੇ।
ਲੈ ਸ਼ਰਮ ਕਾਦੀ, ਸਾਰੇ ਆਪਣੀ ਵਾਈਫ ਨੂੰ ਨਾਲ ਹੀ ਲੈ ਕੇ ਜਾਂਦੇ ਆ ਪਾਰਟੀ ਤੇ।
ਅਨਿਕਾ, ਜਿਹੜੇ ਮੇਰੇ ਯਾਰ ਦੋਸਤ ਹੈ ਨਾ, ਉਹਨਾਂ ਦੀ ਵਾਈਫ ਪੂਰੀ ਟਿਪ ਟੋਪ ਹੋ ਕੇ ਰਹਿੰਦੀ ਹੈ, ਪੂਰਾ ਮੇਨਟੇਨ ਰੱਖਿਆ ਹੋਇਆ ਬੋਡੀ ਨੂੰ ਉਹਨਾਂ ਨੇ, ਤੇਰੇ ਵਾਂਗੂ ਗੋਗੜ ਨਹੀਂ ਕੱਢੀ ਹੋਈ ਉਹਨਾਂ ਨੇ। ਇੱਕ ਤੂੰ ਐ ਆਪਣੇ ਸਰੀਰ ਦਾ ਬਿਲਕੁਲ ਵੀ ਧਿਆਨ ਨਹੀਂ ਰੱਖਦੀ ਤੇ ਟੁੱਟੇ ਛਿੱਤਰ ਵਾਂਗੂ ਵਧੀ ਜਾਂਦੀ ਹੈ ਦਿਨ ਤੋਂ ਦਿਨ।
ਦੱਸ ਹੁਣ ਇਹਦੇ ਵਿੱਚ ਮੇਰਾ ਕੀ ਕਸੂਰ ਆ?
ਅਨਿਕਾ, ਸਾਰਾ ਕਸੂਰ ਤੇਰਾ ਹੀ ਹੈ। ਮਿੰਟ ਮਿੰਟ ਬਾਅਦ ਤੈਨੂੰ ਚਾਹ ਚਾਹੀਦੀ ਹੈ, ਸਾਰਾ ਦਿਨ ਤੂੰ ਚੜਦੀ ਰਹਿੰਦੀ ਹੈ, ਤੈਨੂੰ ਕੁਛ ਨਾ ਕੁਛ ਚਾਹੀਦਾ ਹੀ ਹੈ। ਮਿੱਠੇ ਤੂੰ ਦਾ ਟੁੱਟ ਕੇ ਪੈਣੀ ਹੈ। ਤੈਨੂੰ ਨਹੀਂ ਯਕੀਨ ਆ, ਤੂੰ ਦੇਖ ਲੈ, ਤੇਰੇ ਅੱਗੇ ਕੱਪ ਪਿਆ, ਹੁਣੀ ਚਾਹ ਪੀ ਕੇ ਹਟੀ ਹੈ ਤੂੰ। ਮੈਨੂੰ ਨਾ ਸ਼ਰਮ ਆਉਂਦੀ ਹੈ, ਮੇਰੇ ਦੋਸਤ ਵੀ ਮੇਰਾ ਮਜ਼ਾਕ ਉਡਾਉਂਦੇ ਆ, ਕਹਿੰਦੇ ਭਾਬੀ ਨੇ ਆਪਣਾ ਕੀ ਸਰੀਰ ਬਣਾ ਲਿਆ, ਪਹਿਲਾਂ ਕੀ ਸੀ ਤੇ ਹੁਣ ਕੀ ਬਣ ਗਈ ਹੈ। ਤੂੰ ਦੇਖਦਾ ਸੀ ਆਪਣੇ ਸਰੀਰ ਨੂੰ ਕੀ ਬਣੀ ਨਹੀਂ ਦਿਨ ਤੋਂ ਦਿਨ।
ਜੇ ਤੁਹਾਡੇ ਦੋਸਤ ਮੇਰੇ ਬਾਰੇ ਇੰਨਾ ਕੁਝ ਕਹਿੰਦੇ ਆ ਤੇ ਤੁਸੀਂ ਅੱਗੋਂ ਉਹਨੂੰ ਕੁਝ ਨਹੀਂ ਕਹਿੰਦੇ?
ਨਹੀਂ, ਮੈਂ ਕੀ ਕਵਾਂ, ਉਹ ਠੀਕ ਹੀ ਕਹਿੰਦੇ ਪਏ ਆ, ਜੋ ਵੀ ਕਹਿੰਦੇ ਪਏ ਆ, ਕੁਝ ਗਲਤ ਨਹੀਂ ਕਹਿ ਰਹੇ।
ਬੰਦਾ ਵਿਆਹ ਤੋਂ ਬਾਅਦ ਚੇਂਜ ਹੋ ਹੀ ਜਾਂਦਾ, ਤੁਹਾਡੀ ਵੀ ਤਾਂ ਵਿਆਹ ਤੋਂ ਬਾਅਦ ਸਿਹਤ ਭਾਰੀ ਗਈ ਆ।
ਅਨਿਕਾ, ਤੂੰ ਮੇਰੀ ਟੈਨਸ਼ਨ ਕਾਹਤੋਂ ਲੈਣੀ ਪਈ ਐ? ਤੂੰ ਆਪਣੇ ਵੱਲ ਧਿਆਨ ਦੇ, ਤੈਨੂੰ ਦੋ ਚਾਰ ਸਾਲਾਂ ਨੂੰ ਨਾ ਲਾਇਆ ਪਾਇਆ ਵੀ ਨਹੀਂ ਜੱਚਣਾ। ਤੂੰ ਨਾ ਹੁਣ ਮੈਨੂੰ ਕੱਪੜੇ ਕੱਢ ਕੇ ਦੇ, ਮੈਂ ਜਾਵਾਂ।
ਕੋਈ ਗੱਲ ਨਹੀਂ, ਮੈਂ ਵੀ ਹੁਣ ਇਹਨਾਂ ਨੂੰ ਪਤਲੀ ਹੋ ਕੇ ਦਿਖਾਣਾ। ਅੱਜ ਮੈਂ ਬਹੁਤ ਗੱਲਾਂ ਸੁਣ ਲਈਆਂ, ਬਹੁਤ ਬੇਇੱਜ਼ਤੀ ਕਰਾ ਲਈ ਮੈਂ।
ਆ ਤੈਨੂੰ ਕਿੱਥੋਂ ਚਾਅ ਚੜ ਗਿਆ ਸਾਈਕਲ ਚਲਾਉਣ ਦਾ?
ਮੰਮਾ, ਮੈਂ ਨਾ ਪਤਲੀ ਹੋਣਾ। ਅੱਜ ਇਹ ਮੈਨੂੰ ਬਹੁਤ ਬੋਲੇ, ਆਪਣੇ ਦੋਸਤ ਦੀ ਪਾਰਟੀ 'ਚ ਨਹੀਂ ਲੈ ਕੇ ਗਏ ਮੈਨੂੰ, ਕਹਿੰਦੇ ਤੂੰ ਮੋਟੀ ਬਹੁਤ ਆ।
ਹੋਣਾ ਪਤਲੀ, ਭੁੱਖੀ ਤਾਂ ਰਿਹਾ ਨਹੀਂ ਜਾਂਦਾ, ਹਰ ਵੇਲੇ ਚਲਦੀ ਰਹਿੰਦੀ ਹੈ। ਪਤਾ ਮੈਨੂੰ ਆ ਦੋ ਦਿਨ ਹੀ ਸ਼ੌਕ ਹੈ ਤੈਨੂੰ ਸਾਈਕਲ ਚਲਾਉਣ ਦਾ।
ਮੰਮਾ, ਪਹਿਲਾਂ ਗੱਲ ਹੋਰ ਸੀ ਤੇ ਹੁਣ ਗੱਲ ਹੋਰ ਆ। ਅੱਜ ਤਾਂ ਇਹਨਾਂ ਨੇ ਮੇਰੀ ਬਹੁਤ ਬੇਇੱਜ਼ਤੀ ਕੀਤੀ, ਹੁਣ ਤਾਂ ਮੈਂ ਪਤਲੇ ਹੋ ਕੇ ਹੀ ਦਿਖਾਣਾ।
ਦੇਖਦੀ ਹੈ ਮੈਂ, ਮੈਂ ਵੀ ਇੱਥੇ ਹੀ ਹੈ, ਤੂੰ ਵੀ ਇੱਥੇ ਹੀ ਹੈ, ਕਿੰਨੀ ਕੁ ਪਤਲੀ ਹੁੰਦੀ ਹੈ ਤੂੰ।
ਹਾਏ, ਸਾਈਕਲਿੰਗ ਕਰਕੇ ਤੇ ਮੈਂ ਥੱਕ ਹੀ ਗਈ ਆ, ਮੈਨੂੰ ਤਾਂ ਢਿੱਡ 'ਚ ਖੋਹ ਪੈਣ ਲੱਗ ਗਈ। ਦੇਖਾਂ ਕੁਝ ਖਾਣੀ ਆ। ਰੋਟੀ ਨਹੀਂ ਨਹੀਂ ਤਾਂ ਜੇ ਤੂੰ ਪਤਲੀ ਹੋਣਾ ਨਾ, ਤੈਨੂੰ ਕੰਟਰੋਲ ਕਰਨਾ ਹੀ ਪੈਣਾ ਵਾ। ਅੱਜ ਤਾਂ ਤੇਰੀ ਬਹੁਤ ਲਾਹ ਪਾ ਹੋ ਗਈ, ਹੁਣ ਨਹੀਂ ਤੂੰ ਕੁਝ ਖਾਣਾ ਹੈਗਾ। ਪਰ ਖੋ ਵੀ ਪਈ ਜਾਂਦੀ ਆ। ਇਦਾਂ ਕਰਦੀ ਆ, ਇੱਕ ਬਿਸਕੁਟ ਹੀ ਖਾ ਲੈਂਦੀ ਆ, ਥੋੜਾ ਸਹਾਰਾ ਜਿਹਾ ਹੋ ਜਾਊਗਾ, ਮੇਰੇ ਤਾਂ ਜਾਨ ਨਿਕਲੀ ਜਾਂਦੀ ਆ। ਬਿਸਕੁਟ ਹੀ ਖਾ ਲੈਂਦੀ ਆ, ਅੰਦਰ ਬਹਿ ਕੇ ਥੱਕ ਗਈ ਮੈਂ ਤਾਂ ਸਾਈਕਲਿੰਗ ਕਰ ਕਰਕੇ।
ਮੈਂ ਕਿਹਾ ਸੀ ਨਾ, ਤੇਰੇ ਕੋਲ ਨਹੀਂ ਹੋਣੀ ਭੁੱਖ ਕੰਟਰੋਲ, ਤੂੰ ਨਹੀਂ ਭੁੱਖੀ ਰਹਿ ਸਕਦੀ। ਆਈ ਵੱਡੀ ਪਤਲੀ ਹੋਣਾ ਇਹਨੇ।
ਅਨਿਕਾ, ਹੁਣ ਤਾਂ ਜਦ ਤੱਕ ਤੂੰ ਪਤਲੀ ਹੋ ਨਹੀਂ ਨਾ ਜਾਂਦੀ, ਤੂੰ ਇੱਕ ਅੰਨ ਦਾ ਦਾਣਾ ਨਹੀਂ ਅੰਦਰ ਲੈ ਕੇ ਜਾਣਾ। ਹਾਏ, ਕਿਹੜੇ ਵੇਲੇ ਅੱਖ ਲੱਗ ਗਈ, ਪਤਾ ਹੀ ਨਹੀਂ ਲੱਗਿਆ। ਦੇਖਾਂ ਟਾਈਮ। ਹਾਏ, ਟਾਈਮ ਤਾਂ ਬਹੁਤ ਹੋ ਗਿਆ, ਭੁੱਖ ਵੀ ਬਹੁਤ ਜ਼ਿਆਦਾ ਲੱਗੀ ਆ, ਪਰ ਮੇਰੀ ਵੀ ਜਿੱਦ ਆ, ਮੈਂ ਕੁਝ ਖਾਣਾ ਨਹੀਂ ਹੈਗਾ।
ਹੈ, ਅਨਿਕਾ ਨੂੰ ਕੀ ਹੋ ਗਿਆ? ਬੱਚੇ ਵੀ ਇੱਦਾਂ ਹੀ ਬੈਠੇ ਹੀ ਐ। ਅਨਿਕਾ, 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 ਅਨਿਕਾ।
ਆ ਗਏ ਤੁਸੀਂ?
ਹਾਂ ਹਾਂ ਅਨਿਕਾ, ਮੈਂ ਤਾਂ ਆ ਗਿਆ, ਤੂੰ ਏਦਾਂ ਪਈ ਐ, ਕੀ ਹੋ ਗਿਆ? ਬੱਚੇ ਵੀ ਏਦਾਂ ਹੀ ਬੈਠੇ ਐ ਦੋਨੇ।
ਪਤਾ ਨਹੀਂ, ਮੈਨੂੰ ਚੱਕਰ ਜਿਹੇ ਆਈ ਜਾਂਦੇ ਸਵੇਰ ਦੇ।
ਕਿਉਂ ਅਨਿਕਾ, ਕੀ ਹੋ ਗਿਆ? ਤੂੰ ਸਵੇਰ ਦਾ ਕੁਝ ਖਾਦਾ ਨਹੀਂ? ਪਾਣੀ ਲਿਆਵਾਂ ਤੇਰੇ ਲਈ?
ਨਹੀਂ, ਮੈਂ ਕੁਛ ਨਹੀਂ ਖਾਣਾ ਜਦੋਂ ਤੱਕ ਮੈਂ ਪਤਲੀ ਨਹੀਂ ਹੁੰਦੀ।
ਅਨਿਕਾ, ਤੂੰ ਫੇਰ ਉਹੀ ਗੱਲ ਕਰਤੀ ਨਾ, ਜੇ ਖਾਣਾ ਤਾਂ ਖਾਈ ਹੀ ਜਾਣਾ, ਜੇ ਨਹੀਂ ਖਾਣਾ ਤੇ ਕੁਝ ਵੀ ਨਹੀਂ ਖਾਣਾ। ਬੰਦਾ ਏਦਾਂ ਨਹੀਂ ਪਤਲਾ ਹੁੰਦਾ ਇੱਕਦਮ। ਤੂੰ ਭੁੱਖੀ ਰਹਿ ਕੇ ਨਾ ਇੱਕਦਮ ਪਤਲੀ ਨਹੀਂ ਹੋ ਸਕਦੀ, ਹਰੇਕ ਚੀਜ਼ ਨੂੰ ਟਾਈਮ ਲੱਗਦਾ ਹੈ। ਮੋਟੇ ਹੋਣਾ ਤਾਂ ਬਹੁਤ ਸੌਖਾ ਹੈ, ਪਤਲੇ ਹੋਣਾ ਬਹੁਤ ਔਖਾ ਹੈ।
ਅੱਜ ਤੁਸੀਂ ਮੇਰੀ ਇੰਨੀ ਬੇਇੱਜ਼ਤੀ ਕੀਤੀ ਸੀਗੀ ਕਿ ਮੈਨੂੰ ਬਹੁਤ ਦੁੱਖ ਲੱਗਿਆ। ਮੈਂ ਤਾਂ ਉਸੇ ਵੇਲੇ ਸੋਚ ਲਿਆ ਕਿ ਮੈਂ ਆਪਣੇ ਅੰਦਰ ਇੱਕ ਅੰਨ ਦਾ ਦਾਣਾ ਨਹੀਂ ਲੈ ਕੇ ਜਾਣਾ।
ਅਨਿਕਾ, ਤੂੰ ਦੇਖ ਲਿਆ ਨਾ ਫਿਰ ਰੋਟੀ ਛੱਡਣ ਨਾਲ ਕੀ ਹੋ ਗਿਆ? ਚੱਕਰ ਖਾ ਕੇ ਗਿਰ ਗਈ ਨਾ ਤੂੰ। ਰੋਟੀ ਛੱਡਣ ਨਾਲ ਪਤਾ ਕਿੰਨੀ ਵੀਕਨੈਸ ਆ ਜਾਂਦੀ ਹੈ।
ਤੁਸੀਂ ਮੈਨੂੰ ਇੰਨਾ ਬੋਲੇ, ਮੈਂ ਵੀ ਤਾਂ ਕੋਈ ਹੱਲ ਕਰਨਾ ਹੀ ਸੀਗਾ। ਮੇਰਾ ਕੀ ਕਸੂਰ ਆ ਜੇ ਮੇਰਾ ਇੰਨਾ ਵਜ਼ਨ ਹੋ ਗਿਆ? ਮੇਰੇ ਦੋ ਬੱਚੇ ਆਪਰੇਸ਼ਨ ਦੇ ਨਾਲ ਹੋਏ ਆ। ਆਪਰੇਸ਼ਨ ਨਾਲ ਤਾਂ ਵਜ਼ਨ ਵੱਧ ਹੀ ਜਾਂਦਾ, ਕੋਈ ਫੁੱਲ ਜਾਂਦੇ ਆ ਤੇ ਕਈ ਸੁੱਕ ਜਾਂਦੇ ਆ। ਮੈਂ ਇਹਦੇ ਵਿੱਚ ਕੀ ਕਰਾਂ? ਮੈਂ ਤਾਂ ਕਿੰਨੀ ਵਾਰ ਡਾਕਟਰ ਨੂੰ ਵੀ ਕਿਹਾ ਕਿ ਮੈਂ ਡਾਈਟਿੰਗ ਕਰਨੀ ਆ, ਸਗੋਂ ਡਾਕਟਰ ਨੇ ਮੈਨੂੰ ਮਨਾ ਕਰਤਾ ਕਿ ਹਜੇ ਤੇਰਾ ਬੱਚਾ ਛੋਟਾ ਆ, ਤੂੰ ਹਜੇ ਡਾਈਟਿੰਗ ਨਹੀਂ ਕਰ ਸਕਦੀ।
ਅਨਿਕਾ, ਮੈਂ ਤੈਨੂੰ ਪਤਲੀ ਹੋਣ ਨੂੰ ਕਿਹਾ ਸੀਗਾ, ਤੈਨੂੰ ਰੋਟੀ ਛੱਡਣ ਨੂੰ ਨਹੀਂ ਕਿਹਾ ਸੀ। ਤੈਨੂੰ ਡਾਕਟਰ ਨੇ ਵੀ ਮਨਾ ਕੀਤਾ ਹੋਇਆ ਕਿ ਤੂੰ ਰੋਟੀ ਨਹੀਂ ਛੱਡਣੀ ਹੈਗੀ।
ਜਦੋਂ ਮੈਂ ਵਿਆਹ ਕੇ ਆਈ ਸੀ ਉਦੋਂ ਥੋੜੀ ਮੈਂ ਇੰਨੀ ਮੋਟੀ ਸੀ। ਹੁਣ ਸਰੀਰ ਦੇ ਵਿੱਚ ਉਤਾਰ ਚੜਾਵ ਤਾਂ ਆਉਂਦੇ ਹੀ ਰਹਿੰਦੇ ਆ। ਹੁਣ ਤੁਸੀਂ ਆਪਣੇ ਆਪ ਨੂੰ ਹੀ ਦੇਖ ਲਓ, ਤੁਸੀਂ ਵਿਆਹ ਤੋਂ ਪਹਿਲਾਂ ਕਿੱਦਾਂ ਸੀ ਤੇ ਹੁਣ ਕਿੱਦਾਂ ਹੋ। ਮੇਰਾ ਕਿਹੜਾ ਦਿਲ ਕਰਦਾ ਕਿ ਮੇਰਾ ਸਰੀਰ ਬੇਢੰਗਾ ਹੋਵੇ? ਮੈਂ ਵੀ ਤਾਂ ਕੰਟਰੋਲ ਕਰਦੀ ਆ। ਹੁਣ ਨਹੀਂ ਮੇਰੀ ਸਿਹਤ ਨੂੰ ਫਰਕ ਪੈਂਦਾ, ਫਿਰ ਮੇਰਾ ਕੀ ਕਸੂਰ ਆ?
ਸੋ ਹਾਂਜੀ, ਤੁਹਾਨੂੰ ਸਾਰਿਆਂ ਨੂੰ ਇਹ ਸਾਡੀ ਵੀਡੀਓ ਕਿੱਦਾਂ ਦੀ ਲੱਗੀ? ਵੀਡੀਓ ਵਧੀਆ ਲੱਗੀ ਹੋਵੇ, ਇਹਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਹਾਂ, ਆਪਣੀ ਵਾਈਫ ਨੂੰ ਐਦਾਂ ਤੰਗ ਕਰਨਾ ਬੰਦ ਕਰੋ, ਤਾਨੇ ਦੇਣੇ ਬੰਦ ਕਰੋ ਕਿ ਤੂੰ ਮੋਟੀ ਐ, ਪਤਲੀ ਹੋ, ਇਹ ਕਰ, ਉਹ ਕਰ। ਇਹ ਉਹਨਾਂ ਦੇ ਹੱਥ ਵਿੱਚ ਨਹੀਂ ਹੁੰਦਾ। ਕਿਸੇ ਦਾ ਵੀ ਦਿਲ ਨਹੀਂ ਕਰਦਾ ਕਿ ਉਹਦਾ ਸਰੀਰ ਬੇਢੰਗਾ ਹੋਵੇ। ਸਾਰਿਆਂ ਨੂੰ ਆਪਣੇ ਸਰੀਰ ਨਾਲ ਪਿਆਰ ਹੁੰਦਾ ਹੈ। ਸਾਡੀ ਵੀਡੀਓ ਵਧੀਆ ਲੱਗੀ ਹੋਵੇ, ਇਹਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਓਕੇ ਜੀ।